ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਦੋਸਤੋ, ਲਓ ਅੱਜ ਤੁਹਾਨੂੰ ਇੱਕ ਪੰਜਾਬ ਵਰਗਾ ਇਲਾਕਾ ਦਿਖਾਉਣੇ ਆ। ਪੰਜਾਬ ਤੋਂ ਖੜ੍ਹੇ ਆਂ ਅਸੀਂ ਘੱਟੋ ਘੱਟ 500-600 ਕਿਲੋਮੀਟਰ ਤੇ।
650।
ਤੇ ਪਰ ਤੁਸੀਂ ਇਲਾਕਾ ਨਿਗਾਹ ਮਾਰ ਕੇ ਦੇਖੋ, ਮਾੜਾ ਮੋਟਾ ਕੋਈ ਜੱਜਮੈਂਟ ਲਾਓ ਵੀ ਕੁਛ ਜੱਜਮੈਂਟ ਹੁੰਦੀ ਹੈਗੀ।
ਕਿਹੜਾ ਏਰੀਆ?
ਆ ਇੱਧਰ ਨੂੰ ਦਿਖਾ ਇੱਕ, ਆਹ ਕਣਕ, ਸਰ੍ਹੋਂ, ਕੋਈ ਵੀ ਚੀਜ਼ ਤੁਸੀਂ ਜੱਜਮੈਂਟ ਨਹੀਂ ਕਰ ਸਕਦੇ ਕਿ ਜਿਹੜੀ ਇਹ ਜ਼ਮੀਨ ਹੈ, ਪੰਜਾਬ ਦੀ ਹੈ ਜਾਂ ਪੰਜਾਬ ਤੋਂ ਬਾਹਰਲੀ ਹੈ। ਬਿਲਕੁਲ ਮੈਰਾ ਜ਼ਮੀਨ ਆ, ਮੈਰਾ, ਜਿਹੋ ਜਿਹੀ ਆਪਣੇ ਪੰਜਾਬ ਦੀ ਮਿੱਟੀ ਆ ਨਾ, ਉਦੋਂ ਵੀ ਟੌਪ ਦੀ, ਮਤਲਬ ਉੱਤਮ ਜ਼ਮੀਨ ਹੈਗੀ, ਮੈਰਾ ਜ਼ਮੀਨ ਬਿਲਕੁਲ ਐਨ, ਨਾ ਮਤਲਬ ਡਾਕਰ ਨਾ ਰੇਤਾ, ਬਿਲਕੁਲ ਪੱਧਰ ਇਲਾਕਾ ਗਾ।
ਪੰਜਾਬ ਤੋਂ ਵੀ ਉੱਤਮ।
ਤੇ ਪੰਜਾਬ ਤੋਂ ਤੁਹਾਨੂੰ ਦੱਸਿਆ ਵੀ ਘੱਟੋ ਘੱਟ 500-600 ਕਿਲੋਮੀਟਰ ਤੇ ਆ ਇਲਾਕਾ, ਤੁਸੀਂ ਆਪ ਸਿਆਣੇ ਹੋ। ਤੇ ਕਿਉਂਕਿ ਕੰਮ ਜੇ ਕਰਨਾ ਹੀ ਹੈ ਤਾਂ ਫਿਰ ਪੂਰੀ ਲਗਨ ਨਾਲ ਕਰਨਾ ਚਾਹੀਦਾ ਗਾ। ਹੁਣ ਸਾਡਾ ਇਹ ਕੰਮ ਹੈ ਵੀ ਅਸੀਂ ਪੰਜਾਬ 'ਚ ਤਾਂ ਮਾਰ ਕਰਦੇ ਕਰਦੇ ਆ, ਹੁਣ ਅਸੀਂ ਪੰਜਾਬ ਤੋਂ ਮਤਲਬ ਆਲੇ ਦੁਆਲੇ, ਕਿਉਂਕਿ ਜਿੱਥੋਂ ਪੰਜਾਬ ਦੇ ਵਿੱਚ ਗਾਹਕ ਆਉਂਦਾ ਹੈਗਾ, ਉਹ ਇਲਾਕਾ ਵੀ ਅਸੀਂ ਦੇਖਣਾ ਚਾਹਿਆ ਤੇ ਉੱਥੇ ਕੰਮ ਵੀ ਕਰਨਾ ਸਾਨੂੰ ਚੰਗਾ ਲੱਗਦਾ ਵੀ ਭਾਈ ਉੱਥੋਂ।
ਆਹ ਦੇਖੋ।
ਹਾਂ, ਸਾਰਾ ਬਿਜਲੀ ਦਾ ਵੀ ਪੂਰਾ ਵਧੀਆ, ਮਤਲਬ ਕੋਈ ਸਿਸਟਮ ਇਹੋ ਜਿਹਾ ਹੈ ਹੀ ਨਹੀਂਗਾ ਵੀ ਜਿਹੜਾ ਆਪਾਂ ਕਹਿ ਲਈਏ ਵੀ ਇੱਥੇ ਕੋਈ ਪੰਜਾਬ ਨਾਲੋਂ ਕੋਈ ਚੀਜ਼ ਵੱਖਰੀ ਲੱਗਦੀ ਹੋਵੇ। ਤੇ ਪਰ ਕਮਾਲ ਦੀ ਚੀਜ਼ ਦੋਸਤੋ, ਮੈਂ ਤੜਕੇ ਵੀ ਵੀਡੀਓ ਤੁਹਾਨੂੰ ਪਾਈ ਸੀਗੀ ਕਿ ਇਹਨਾਂ ਇਲਾਕਿਆਂ ਦੇ ਵਿੱਚੋਂ ਹੁਣ ਜਿਹੜੇ ਲੋਕ ਇੱਥੋਂ ਜ਼ਮੀਨਾਂ ਚੇਂਜ ਕਰਕੇ ਪੰਜਾਬ ਦੇ ਵਿੱਚ ਵਾਪਸ ਜਾ ਰਹੇ ਨੇ, ਜਿਸ ਕਾਰਨ ਕਰਕੇ ਪੰਜਾਬ ਦੇ ਵਿੱਚ ਜ਼ਮੀਨ ਦੇ ਰੇਟ ਵਧਣ ਦਾ ਇੱਕ ਇਹ ਵੀ ਮੁੱਖ ਕਾਰਨ ਮੈਂ ਹਮੇਸ਼ਾ ਹੀ ਦੱਸਦਾ ਹੁੰਦਾ ਕਿ ਹਰਿਆਣਾ, ਯੂਪੀ ਤੇ ਆਪਣਾ ਆਲੇ ਦੁਆਲੇ ਜਿਹੜੇ ਆਪਣੇ ਹੁਣ ਸੂਬੇ ਨੇ, ਇਹਨਾਂ ਸੂਬਿਆਂ ਦੇ ਵਿੱਚੋਂ ਮਤਲਬ ਪੰਜਾਬੀ ਹੈ ਜਿਹੜਾ, ਉਹ ਪੰਜਾਬੀ ਸਾਰਾ ਵਾਪਸ ਆ ਰਿਹਾ ਪੰਜਾਬ ਨੂੰ।
ਜਿੱਥੇ ਹੁਣ ਇਹ ਜ਼ਮੀਨ ਦਾ 75 ਤੋਂ 80 ਲੱਖ ਰੁਪਏ।
ਕਾਰਨ ਹਾਂ ਹਾਂ, 80 ਲੱਖ ਰੁਪਏ ਇੱਥੇ ਰੇਟ ਹੈਗਾ ਮਤਲਬ।
ਜਿੱਥੇ ਅਸੀਂ ਖੜ੍ਹੇ ਆ।
ਹਾਂ, ਇਹ ਮਤਲਬ ਕਾਰਨ ਅਸਲ ਦੇ ਵਿੱਚ ਇਹੀ ਕਾਰਨ ਬਣਿਆ ਗਾ, ਕਿਉਂਕਿ ਜਦੋਂ ਅਗਲਿਆਂ ਨੂੰ ਇੱਥੇ ਪੂਰਾ ਰੇਟ ਮਿਲਦਾ, ਹੁਣ ਕਿੱਥੇ ਤਾਂ ਇੱਥੇ ਜਿਹੜੀਆਂ ਜ਼ਮੀਨਾਂ ਲਈਆਂ ਅਗਲਿਆਂ ਨੇ 20-20, 25-25 ਲੱਖ ਨੂੰ ਏਕੜ, 20-20, 25-25 ਹਜ਼ਾਰ ਨੂੰ ਏਕੜ, 20-20, 25 ਹਜ਼ਾਰ ਨੂੰ ਏਕੜ ਲੈ ਕੇ ਅੱਜ ਅਗਲੇ ਦੀ 80-85 ਲੱਖ ਨੂੰ ਜਦੋਂ ਏਕੜ ਵਿਕਦੀ ਆ, ਤੇ ਤੁਸੀਂ ਲਾ ਲਓ ਵੀ ਕਿੰਨੇ ਗੁਣਾ ਹੋ ਗਈ। ਇਹ 80 ਲੱਖ ਨੂੰ ਅੱਜ ਲਾਈਏ, ਮਤਲਬ ਕਿੰਨੇ ਗੁਣਾ, ਮਤਲਬ ਸੈਂਕੜੇ ਗੁਣਾ ਜ਼ਮੀਨ ਵਧ ਗਈ। ਤੇ ਹੁਣ ਇਹ ਇਹਨਾਂ ਦਾ ਵਿਚਾਰ ਲੋਕਾਂ ਦਾ ਸਿਰਫ ਇਹੀ ਆ ਵੀ ਇੱਥੋਂ ਆਪਾਂ ਵੇਚ ਕੇ ਵਾਪਸ ਪੰਜਾਬ ਦੇ ਵਿੱਚ ਜਾ ਕੇ ਆਪਾਂ ਨੂੰ ਜੇ ਇੱਥੇ ਨਾਲੋਂ ਵੀ ਵੱਧ ਜ਼ਮੀਨ ਬਣਦੀ ਆ ਤਾਂ ਕੀ ਮਾੜਾ ਗਾ। ਔਰ ਇਹਦੇ ਨਾਲ ਪੰਜਾਬ ਦਾ ਚਲੋ ਇੱਕ ਤਰ੍ਹਾਂ ਦਾ ਮੈਂ ਕਹਿ ਸਕਦਾ ਕਿ ਭਲਾ ਵੀ ਹੁੰਦਾ, ਪੰਜਾਬ ਦੇ ਵਿੱਚ ਪੈਸਾ ਵੀ ਆ ਰਿਹਾ ਗਾ।
ਆਲੇ ਦੁਆਲੇ ਸੂਬਿਆਂ ਚੋਂ, ਤੇ ਪੰਜਾਬੀ ਵੀ ਆਪਣਾ ਵਾਪਸ ਆ ਰਿਹਾ ਗਾ, ਕਿਉਂਕਿ ਪੰਜਾਬੀ ਜੇ ਪੰਜਾਬ ਦੇ ਵਿੱਚ ਆਊਗਾ ਤਾਂ ਕੋਈ ਮਾੜੀ ਗੱਲ ਨਹੀਂ। ਤੇ ਬਟ ਦੋਸਤੋ, ਮਤਲਬ ਜਿਹੜੀ ਕੰਪੈਰੀਜ਼ਨ ਕਰਨਾ, ਆਪਣਾ ਮੇਨ ਚੀਜ਼ ਜਿਹੜੀ ਦੇਖਣੀ ਆ ਕਿ ਜਿਹੜਾ ਆਪਾਂ ਕਹਿੰਦੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਰੇਟ ਕੀ ਘਟੂਗਾ, ਕੀ ਮਤਲਬ ਵਧੂਗਾ। ਮੇਰੇ ਵੀਰ, ਮੈਂ ਦੇਖੋ ਲੌਜਿਕ ਨਾਲ ਤਾਂ ਮੈਂ ਤੁਹਾਨੂੰ ਗੱਲ ਸਮਝਾਉਂਦਾ ਰਹਿਣਾ ਹਮੇਸ਼ਾ ਕਿ ਜਿਹੜੇ ਅੱਜ ਵਕਤੀ ਤੌਰ ਤੇ ਰੇਟ ਨੇ ਉਹ ਘਟੇ ਹੋਏ ਨੇ। ਜਿਹੜੇ ਫਾਲਤੂ ਲੋਕ ਰੇਟ ਮੰਗਦੇ ਸੀਗੇ ਉਹ ਤਾਂ ਗਿਆ ਘਟ। ਜਿਹੜੇ ਉਹੀ ਮੰਨ ਲਓ ਤੁਸੀਂ ਆਪਣੇ 50 ਲੱਖ ਵਾਲੀ ਦਾ 80 ਲੱਖ, 75 ਲੱਖ ਮੰਗੀ ਜਾਂਦੇ ਸੀਗੇ, ਉਹ ਬੁਲਬੁਲਾ ਤਾਂ ਫੁੱਟ ਗਿਆ। ਪਰ ਲੇਕਿਨ ਇਹ ਵੀ ਨਹੀਂ ਹੈਗਾ ਕਿ ਜਿਹੜਾ ਰੇਟ ਹੈਗਾ ਉਹ ਮਤਲਬ ਸਲੰਪ ਆਉਣ ਲੱਗਿਆ ਗਾ। ਸਲੰਪ ਆਉਣ ਵਾਲੀ ਕੋਈ ਸੰਭਾਵਨਾ ਨਹੀਂ, ਕਿਉਂਕਿ ਆਲਾ ਦੁਆਲਾ ਅਜੇ ਜਿਹੜਾ ਹੈਗਾ ਸਾਡੇ ਉਹ ਬਹੁਤ ਤੇਜ਼ ਹੈਗਾ। ਇਹ ਸਾਰਾ ਜਿਹੜਾ ਮਤਲਬ ਇਲਾਕੇ ਦੀਆਂ, ਮੈਂ ਖੁੱਲ੍ਹ ਕੇ ਗੱਲ ਤਾਂ ਤੁਹਾਨੂੰ ਦਫ਼ਤਰ 'ਚ ਜਾ ਕੇ ਕਰੂੰਗਾ ਕਿ ਅਸੀਂ ਕਿਸ ਏਰੀਏ ਦਾ ਅੱਜ ਮਤਲਬ ਦੌਰਾ ਕਰਕੇ ਆਏ ਆਂ। ਅੱਜ ਨਹੀਂ, ਅਸੀਂ 5-7 ਦਿਨ ਕਿਤੇ ਗਏ ਹੋਏ ਆਂ, ਮਤਲਬ ਕੋਈ ਕੰਮ ਕਾਰ ਦੇ ਸੰਬੰਧ ਦੇ ਵਿੱਚ ਹੀ। ਤੇ ਇਹ ਚੀਜ਼ਾਂ ਜਿਹੜੀਆਂ ਨੇਗੀਆਂ ਅਸਰ ਆਪਣੇ ਪੰਜਾਬ ਦੇ ਰੇਟਾਂ ਦੇ ਉੱਪਰ ਕਿਵੇਂ ਪਾ ਰਹੇ ਨੇ, ਪੂਰਾ ਖੁੱਲ੍ਹ ਕੇ ਤੁਹਾਨੂੰ ਦਫ਼ਤਰ 'ਚ ਬੈਠ ਕੇ ਦੱਸਾਂਗੇ। ਪਰ ਫਿਲਹਾਲ ਜੋ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਪੰਜਾਬ ਦੇ ਨਾਲੋਂ ਜ਼ਮੀਨਾਂ ਵਧੀਆ ਨੇਗੀਆਂ, ਬਲਕਿ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਦਰਖਤ, ਅੰਬ, ਇਹ ਉਹ ਪੂਰਾ ਮਤਲਬ ਆਪਣਾ ਇਲਾਕਾ ਪੰਜਾਬ ਨਾਲੋਂ ਵੱਧ ਕੇ ਬਣਾਇਆ ਹੈ, ਬਣਾਇਆ ਹੋਇਆ ਪੰਜਾਬੀਆਂ ਨੇ ਹੀ ਆ। ਇਹ ਵੀ ਗੱਲ ਨਾਲ ਮਤਲਬ ਇਹ ਆ, ਇਹ ਨਹੀਂ ਹੈਗੀ ਕਿ ਇਹ ਪਹਿਲਾਂ ਮਤਲਬ ਇਸ ਤਰ੍ਹਾਂ ਦਾ ਇਲਾਕਾ ਸੀ।
ਇੱਕ ਗੱਲ ਹੋਰ, ਇਹ ਜ਼ਮੀਨ ਇਹ ਭਰਾ ਨੇ 60,000 ਨੂੰ ਏਕੜ ਖਰੀਦੀ ਹੋਈ ਆ। ਹਾਂ। ਜਿਹਦਾ ਅੱਜ 75 ਤੋਂ 80 ਲੱਖ ਰੁਪਈਆ ਇੱਕ ਏਕੜ ਦਾ ਰੇਟ ਹੈ। ਹਾਂ। ਇਹ 60,000 ਨੂੰ ਖਰੀਦੀ ਹੋਈ ਆ। ਔਰ ਇਹ ਮੂੰਹੀਂ ਦੱਸ ਰਿਹਾ ਗਾ ਵੀ ਮੈਂ 60,000 ਰੁਪਏ ਪ੍ਰਤੀ ਏਕੜ ਨੂੰ ਜ਼ਮੀਨ ਖਰੀਦੀ।
ਹਾਂ, ਅਜੇ ਜੱਟ ਇੱਥੇ ਤਿੰਨ ਅਰਜਨ ਟਰੈਕਟਰ ਰੱਖੇ ਹੋਏ ਨੇ, ਤਿੰਨ ਅਰਜਨ। ਤੇ ਤਿੰਨ ਅਰਜਨ ਟਰੈਕਟਰ ਰੱਖੇ ਨੇ ਤੇ ਦੋ ਕੰਬਾਈਨਾਂ ਨੇ, 100 ਏਕੜ ਦੀ ਖੇਤੀ ਕਰਦੇ ਨੇ।
ਦੋ ਕੰਬਾਈਨਾਂ ਨੇ।
ਮਤਲਬ ਇੱਥੇ ਬੈਠ ਕੇ ਦੇਖੋ ਤੁਸੀਂ, ਕਮਾਲ ਦੀ ਗੱਲ। ਹੁਣ ਆਪਾਂ ਮਰ ਗਏ ਮਰ ਗਏ ਕਹਿ ਕੇ ਪੰਜਾਬ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਹਾਏ ਮਰ ਗਏ, ਹਾਏ ਮਰ ਗਏ। ਨਾਲੇ ਮਤਲਬ ਇੱਥੋਂ ਕਮਾਈ ਕਰਕੇ ਬੰਦਿਆਂ ਨੇ ਪੰਜਾਬ ਦੇ ਵਿੱਚ ਵੀ ਜ਼ਮੀਨ ਬਣਾਈ ਹੋਈ ਅਗਲਿਆਂ ਨੇ, ਮਤਲਬ ਉੱਥੋਂ ਘੱਟੋ ਘੱਟ 20-25 ਏਕੜ ਪੰਜਾਬ ਦੇ ਵਿੱਚ ਜ਼ਮੀਨ ਬਣਾਈ ਇੱਥੋਂ ਕਮਾਈ ਕਰਕੇ।
ਇੱਥੋਂ ਕਮਾਈ ਕਰਕੇ। ਹਰ ਤਰ੍ਹਾਂ ਜਾਨਵਰ ਆ ਇੱਥੇ, ਮੋਰ ਫਿਰਦੇ ਨੇ, ਦਿਖਾ।
ਹਾਂ, ਹਰ ਇੱਕ ਮਤਲਬ ਇੱਥੇ ਉਹਨਾਂ ਨੇ ਆਪਦੀ ਮਿਹਨਤ ਕਰਕੇ ਲੋਕਾਂ ਨੇ ਮਤਲਬ
ਹਰ ਤਰ੍ਹਾਂ ਦਾ ਜਾਨਵਰ ਆ, ਮੋਰ ਤੋਂ, ਚਿੜੀ ਤੋਂ ਲੈ ਕੇ ਸ਼ੇਰ ਤੱਕ ਜਾਨਵਰ ਆ।
ਇਹ ਸੋ ਭਾਈ, ਤੁਹਾਨੂੰ ਪੰਜਾਬੀਓ, ਮੈਂ ਕੋਸ਼ਿਸ਼ ਕਰਦਾ ਨਾ ਮੋਟੀਵੇਟ ਕਰਨ ਦੀ ਕਿ ਤੁਸੀਂ ਮਤਲਬ ਮਰੂ ਮਰੂ ਕਰਨ ਦੀ ਬਜਾਏ ਤਕੜੇ ਹੋ ਕੇ ਕੰਮ ਕਰੋ, ਜਿਹੜੇ ਮਤਲਬ ਆਪਾਂ ਹਰ ਵਕਤ ਲੱਗੇ ਰਹਿੰਦੇ।
ਬਣਾਉਣਾ ਤਾਂ ਆਪਾਂ ਘਰ ਤਾਂ ਛੱਡਣਾ ਹੀ ਪੈਂਦਾ।
ਹਾਂ, ਜਿਹੜੇ ਵਿੱਚ ਬੰਦੇ ਕਹੇ, "ਹਾਏ ਓਏ ਮਰ ਗਏ, ਹੁਣ ਤਾਂ ਜੀ 10 ਲੱਖ ਨੂੰ ਜ਼ਮੀਨ ਰਹਿ ਜੂ ਜੀ, ਹੁਣ ਤਾਂ ਜੀ 10 ਲੱਖ ਨੂੰ ਜ਼ਮੀਨ ਰਹਿ ਜੂ ਜੀ, ਹੁਣ ਤਾਂ ਜ਼ਮੀਨ ਕਿਸੇ ਨੇ ਪੁੱਛਣੀ ਨਹੀਂ ਹੈਗੀ।" ਯਾਰ, ਨੈਗੇਟਿਵ ਗੱਲਾਂ ਕਰਨ ਦੀ ਬਜਾਏ ਨਾ ਆਪਾਂ ਪੋਜ਼ਿਟਿਵ ਗੱਲਾਂ ਕਰੀਏ। ਆਪਾਂ ਇਹ ਕਰੀਏ ਕਿ ਜੇ ਸਾਡੇ ਪੰਜਾਬ ਦੀ ਤਰੱਕੀ ਹੋਊਗੀ, ਪੰਜਾਬ ਦਾ ਮਤਲਬ ਪੰਜਾਬ ਦੇ ਵਿੱਚ ਪੈਸਾ ਮੁੜ ਕੇ ਆਉਂਦਾ ਤੇ ਪੰਜਾਬ ਦੀਆਂ ਜ਼ਮੀਨਾਂ ਮਹਿੰਗੀਆਂ ਹੁੰਦੀਆਂ ਨੇ, ਤਾਂ ਮੇਰੇ ਖਿਆਲ ਦੇ ਵਿੱਚ ਇਹ ਕੋਈ ਮਾੜੀ ਗੱਲ ਨਹੀਂ ਹੈਗੀ, ਚੰਗੀ ਗੱਲ ਹੀ ਹੈ। ਸੋ ਚਲੋ, ਫਿਲਹਾਲ ਤੁਹਾਨੂੰ ਇਹ ਅਸੀਂ ਮਾੜਾ ਜਿਹਾ
ਟ੍ਰੇਲਰ ਦਿਖਾਇਆ,
ਈਜ਼ੀਲੀ ਮੂਡ ਦੇ ਵਿੱਚ ਰਹਿ ਕੇ ਦਿਖਾਵਾਂਗੇ। 2-3 ਦਿਨ ਏਰੀਏ ਦਾ ਭਰਮਣ ਕਰਾਂਗੇ ਅਸੀਂ ਤੇ ਨਾਲ ਦੀ ਨਾਲ ਹੋਰ ਤੁਹਾਨੂੰ ਵਧੀਆ ਚੀਜ਼ਾਂ ਦਿਖਾਵਾਂਗੇ, ਸਸਤੀਆਂ ਵੀ ਦਿਖਾਵਾਂਗੇ ਤੁਹਾਨੂੰ। ਇੱਥੇ ਅਸੀਂ ਮਤਲਬ ਇਹ ਮੰਨ ਕੇ ਚੱਲੋ 15 ਲੱਖ ਵਾਲੀਆਂ ਜ਼ਮੀਨਾਂ ਵੀ ਦਿਖਾਵਾਂਗੇ ਤੁਹਾਨੂੰ। ਅਸੀਂ ਇੱਥੇ 13-14 ਲੱਖ ਵਾਲੀਆਂ ਵੀ ਜ਼ਮੀਨਾਂ ਦਿਖਾਵਾਂਗੇ। 2 ਦਿਨ ਤੁਹਾਨੂੰ ਵਧੀਆ ਤਜਰਬਾ ਕਰਾਂਗੇ, ਜੁੜੇ ਰਹੋ। 2 ਦਿਨ ਤੁਹਾਨੂੰ ਲਾਈਵ ਵੀ ਦਿਖਾਵਾਂਗੇ, ਮਤਲਬ ਤੁਹਾਨੂੰ ਕੱਲ ਨੂੰ ਫਿਰ ਲਾਈਵ ਹੋਵਾਂਗੇ ਤੜਕੇ। ਹੁਣ ਤਾਂ ਮੈਂ ਖੈਰ ਵੀਡੀਓ ਬਣਾਈ ਆ ਤੇ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਕਿ ਘੱਟ ਰੇਟ ਵਾਲੀਆਂ ਜ਼ਮੀਨਾਂ ਵੀ ਇੱਥੇ ਜਿਹੜੀਆਂ ਹੈਗੀਆਂ ਨੇ, ਉਹ ਕਿੱਥੇ ਮਿਲਦੀਆਂ ਨੇਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।